ਦੋਸਤੋ, ਆਪਾਂ ਜਾਣਦੇ ਹਾਂ ਕਿ 25 ਦਸੰਬਰ 1927 ਨੂੰ ਭਾਰਤੀ ਸੰਵਿਧਾਨ ਦੇ ਨਿਰਮਾਤਾ ਕਹੇ ਜਾਣ ਵਾਲੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਮਹਾਰ ਸੱਤਿਆਗ੍ਰਹਿ ਦੇ ਦੌਰਾਨ ਮਨੁਸਮ੍ਰਿਤੀ ਨੂੰ ਸੰਕੇਤਕ ਰੂਪ ਦੇ ਵਿੱਚ ਸਾੜਿਆ ਸੀ। ਉਹਨਾਂ ਨੇ ਅਜਿਹਾ ਕਿਉਂ ਕੀਤਾ, ਇਹਦੇ ਪਿੱਛੇ ਕੀ ਕਾਰਨ ਸੀ, ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਨ ਦਾ ਯਤਨ ਕਰਦੇ ਹਾਂ। ਦੋਸਤੋ, ਅਸਲ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਮਨੁਸਮ੍ਰਿਤੀ ਨੂੰ ਹੀ ਭਾਰਤੀ ਸਮਾਜ ਵਿੱਚ ਜਾਤੀ ਪ੍ਰਥਾ ਦੀ ਪੈਦਾਇਸ਼ ਦੀ ਜੜ੍ਹ ਮੰਨਦੇ ਸੀ। ਇਹ ਉਹੀ ਪ੍ਰਥਾ ਸੀ ਜਿਸ ਨੇ ਭਾਰਤੀ ਸਮਾਜ ਨੂੰ ਵੰਡਿਆ, ਊਚ ਨੀਚ ਨੂੰ ਬੜ੍ਹਾਵਾ ਦਿੱਤਾ ਤੇ ਬ੍ਰਾਹਮਣ ਵਰਗ ਨੂੰ ਹਰ ਪੱਖ ਤੋਂ ਸੁਪਰੀਮ ਤੇ ਉੱਚਤਮ ਅਹੁਦਾ ਪ੍ਰਦਾਨ ਕੀਤਾ। ਪਰ ਇਹਦੇ ਬਿਲਕੁਲ ਉਲਟ ਸ਼ੂਦਰਾਂ ਨੂੰ ਜੀਵਨ ਦੇ ਮੂਲ ਅਧਿਕਾਰਾਂ ਤੋਂ ਉਹ ਵੰਚਿਤ ਕਰਤਾ ਤੇ ਉਹਨਾਂ ਨੂੰ ਨੀਚ ਦਾ ਦਰਜਾ ਦਿੱਤਾ। ਬੇਸ਼ੱਕ ਮਨੁਸਮ੍ਰਿਤੀ ਮਨੁੱਖ ਮਨੁੱਖ ਵਿੱਚ ਇਹ ਫਰਕ ਦਾ ਤਰਕ ਨਹੀਂ ਸੀ ਦਿੰਦੀ। ਇਹ ਕਾਰਨ ਇਸ ਵਿੱਚ ਕਿਧਰੇ ਵੀ ਲਿਖਿਆ ਨਹੀਂ ਮਿਲਦਾ ਕਿ ਬ੍ਰਾਹਮਣ ਉੱਚੇ ਕਿਉਂ ਨੇ ਤੇ ਸ਼ੂਦਰ ਨੀਵੇਂ ਕਿਵੇਂ ਨੇ ਤੇ ਕਿਉਂ ਨੇ। ਪਰ ਫਿਰ ਵੀ ਊਚ ਨੀਚ ਦਾ ਇਹ ਵਿਧਾਨ ਇਸ ਮਨੁਸਮ੍ਰਿਤੀ ਵਿੱਚ ਲਿਖਿਆ ਮਿਲਦਾ ਹੈ। ਇਸ ਲਈ ਡਾਕਟਰ ਭੀਮ ਰਾਓ ਅੰਬੇਦਕਰ ਮੰਨਦੇ ਸੀ ਕਿ ਭਾਰਤ ਵਿਚਲੇ ਕਥਿਤ ਸ਼ੂਦਰਾਂ ਦੀ ਮਾੜੀ ਹਾਲਤ ਲਈ ਇਹੀ ਗ੍ਰੰਥ ਜ਼ਿੰਮੇਵਾਰ ਹੈ, ਜੋ ਉਹਨਾਂ ਨੂੰ ਜਾਨਵਰਾਂ ਤੋਂ ਵੀ ਬਦਤਰ ਜ਼ਿੰਦਗੀ ਜਿਉਣ ਲਈ ਮਜਬੂਰ ਕਰਦਾ ਹੈ। ਦੋਸਤੋ, ਉਸ ਸਮੇਂ ਸ਼ੂਦਰਾਂ ਦੀ ਅਸਲ ਹਾਲਤ ਕੀ ਸੀ, ਆਪਾਂ ਇਹਦੇ ਬਾਰੇ ਵੀ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਤਾਂ ਜੋ ਜਿਹੜੀ ਸਥਿਤੀ ਹੈ ਹੋਰ ਵੀ ਸਪਸ਼ਟ ਹੋ ਜੇ। ਕਥਿਤ ਤੌਰ ਤੇ ਨੀਵੇਂ ਸਮਝੇ ਜਾਂਦੇ ਸ਼ੂਦਰਾਂ ਨਾਲੋਂ ਜਾਨਵਰਾਂ ਦੀ ਹਾਲਤ ਵੀ ਕਿਤੇ ਚੰਗੀ ਸੀ। ਉਹ ਇਨਸਾਨ ਹੋਣ ਦੇ ਬਾਵਜੂਦ ਇਨਸਾਨ ਨਹੀਂ ਸੀ ਸਮਝੇ ਜਾਂਦੇ। ਉਹਨਾਂ ਨੂੰ ਨਗਰਾਂ ਸ਼ਹਿਰਾਂ ਤੋਂ ਬਾਹਰ ਰਹਿਣ ਲਈ ਮਜਬੂਰ ਕੀਤਾ ਹੋਇਆ ਸੀ। ਉਹਨਾਂ ਦੀ ਕੋਈ ਆਪਣੀ ਜਾਇਦਾਦ ਨਹੀਂ ਸੀ, ਉਹਨਾਂ ਨੂੰ ਇਹ ਅਧਿਕਾਰ ਨਹੀਂ ਸੀ ਕੋਈ ਜਾਇਦਾਦ ਰੱਖ ਸਕਣ। ਉਹਨਾਂ ਨੂੰ ਚੱਲਣ ਸਮੇਂ ਕਮਰ ਦੇ ਨਾਲ ਇੱਕ ਝਾੜੂ ਬੰਨ੍ਹ ਕੇ ਜ਼ਮੀਨ ਤੇ ਘਿਸਰਦਾ ਰੱਖਣਾ ਪੈਂਦਾ ਸੀ ਤਾਂ ਜੋ ਜ਼ਮੀਨ ਤੇ ਜਦੋਂ ਉਹ ਚੱਲਣ ਤਾਂ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਨਾਲੋਂ ਨਾਲ ਇਸ ਝਾੜੂ ਨਾਲ ਮਿਟਦੇ ਰਹਿਣ। ਗਲ ਦੇ ਵਿੱਚ ਮਿੱਟੀ ਦਾ ਇੱਕ ਕੁੱਜਾ ਬੰਨ੍ਹ ਕੇ ਰੱਖਣਾ ਪੈਂਦਾ ਸੀ ਤਾਂ ਜੋ ਜੇ ਥੁੱਕਣਾ ਪੈ ਜਾਏ ਤਾਂ ਉਹ ਜ਼ਮੀਨ ਤੇ ਨਾ ਥੁੱਕਣ, ਸਗੋਂ ਇਹਦੇ ਵਿੱਚ ਹੀ ਥੁੱਕਣ। ਉਹ ਮਿੱਟੀ ਦੇ ਭਾਂਡਿਆਂ ਦੇ ਵਿੱਚ ਹੀ ਖਾਂਦੇ ਸੀ। ਮੰਦਰ ਵਿੱਚ ਪ੍ਰਵੇਸ਼ ਕਰਨਾ ਉਹਨਾਂ ਲਈ ਬਿਲਕੁਲ ਵਰਜਿਤ ਸੀ। ਜੇਕਰ ਕਦੇ ਗਲਤੀ ਨਾਲ ਵੀ ਉਹਨਾਂ ਦੇ ਕੰਨਾਂ ਵਿੱਚ ਕੋਈ ਧਾਰਮਿਕ ਮੰਤਰ ਪੈ ਜਾਂਦਾ ਸੀ ਤਾਂ ਉਹਨਾਂ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ ਤੇ ਉਹ ਸਾਰੀ ਉਮਰ ਬੋਲੇ ਹੋਣ ਦਾ ਸੰਤਾਪ ਭੋਗਦੇ ਸੀ। ਜੇਕਰ ਕੋਈ ਧਾਰਮਿਕ ਮੰਤਰ ਕਿਸੇ ਸ਼ੂਦਰ ਦੇ ਮੂੰਹੋਂ ਸੁਣ ਲਿਆ ਜਾਂਦਾ ਸੀ ਤਾਂ ਸਜ਼ਾ ਵਜੋਂ ਉਹਦੀ ਜੀਭ ਹੀ ਵੱਢ ਦਿੱਤੀ ਜਾਂਦੀ ਸੀ। ਇਹੀ ਨਹੀਂ, ਸ਼ੂਦਰ ਔਰਤਾਂ ਨੂੰ ਆਪਣੇ ਸਰੀਰ ਦਾ ਉੱਪਰਲਾ ਹਿੱਸਾ ਢੱਕਣ ਦੀ ਬਿਲਕੁਲ ਮਨਾਹੀ ਸੀ। ਉਹਨਾਂ ਦੀ ਇਸ ਬਦਤਰ ਹਾਲਤ ਲਈ ਮੋਟੇ ਤੌਰ ਤੇ ਡਾਕਟਰ ਅੰਬੇਦਕਰ ਮਨੁਸਮ੍ਰਿਤੀ ਨੂੰ ਹੀ ਜ਼ਿੰਮੇਵਾਰ ਸਮਝਦੇ ਸੀ।
ਦੋਸਤੋ, ਡਾ. ਅੰਬੇਡਕਰ ਨੇ ਜਦੋਂ ਇਸ ਗ੍ਰੰਥ ਨੂੰ ਸੰਕੇਤਕ ਰੂਪ ਵਿੱਚ ਸਾੜਿਆ, ਉਸ ਤੋਂ ਮਗਰੋਂ ਉੱਥੇ ਇਕੱਠੇ ਹੋਏ ਲੋਕਾਂ ਨੂੰ ਉਹਨਾਂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਉਹਨਾਂ ਦਾ ਇਹ ਸਭ ਕਰਨ ਦਾ ਮਕਸਦ ਸਿਰਫ ਛੂਤ ਛਾਤ ਖਤਮ ਕਰਨ ਦਾ ਨਹੀਂ, ਸਗੋਂ ਇਸ ਦੀ ਜੜ ਚਾਰ ਵਰਨ ਵਿਵਸਥਾ ਨੂੰ ਖਤਮ ਕਰਨਾ ਵੀ ਹੈ। ਉਹਨਾਂ ਨੇ ਇਸ ਉਦੇਸ਼ ਨੂੰ ਪ੍ਰਾਪਤ ਕਰਨ ਲਈ ਅੰਤਰਜਾਤੀ ਵਿਆਹ ਦੀ ਲੋੜ ਤੇ ਜ਼ੋਰ ਦਿੱਤਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਸ ਤਰ੍ਹਾਂ ਮਨੂ ਸਮ੍ਰਿਤੀ ਨੂੰ ਸੰਕੇਤਕ ਰੂਪ ਦੇ ਵਿੱਚ ਜਲਾਉਣ ਦਾ ਕੀ ਫਾਇਦਾ, ਕੀ ਲਾਭ ਹੈ, ਤਾਂ ਉਹਨਾਂ ਨੇ ਉਲਟਾ ਜਵਾਬ ਜਿਹੜਾ ਸਵਾਲ ਕੀਤਾ ਕਿ ਗਾਂਧੀ ਜੀ ਦੁਆਰਾ ਵਿਦੇਸ਼ੀ ਕੱਪੜੇ ਜਲਾਉਣ ਨਾਲ ਸਾਨੂੰ ਕੀ ਮਿਲਿਆ? ਨਿਊਯਾਰਕ ਵਿੱਚ ਮਿਸ ਮੇਓ ਦੀ ਪੁਸਤਕ ਮਦਰ ਇੰਡੀਆ ਨੂੰ ਜਲਾ ਕੇ ਸਾਨੂੰ ਕੀ ਮਿਲਿਆ? ਰਾਜਨੀਤਿਕ ਸੁਧਾਰਾਂ ਲਈ ਬਣਾਏ ਗਏ ਸਾਈਮਨ ਕਮਿਸ਼ਨ ਦਾ ਬਾਈਕਾਟ ਕਰਕੇ ਸਾਨੂੰ ਕੀ ਮਿਲਿਆ? ਉਹਨਾਂ ਨੇ ਕਿਹਾ ਕਿ ਇਹ ਸਭ ਵਿਰੋਧ ਕਰਨ ਦੇ ਢੰਗ ਤਰੀਕੇ ਨੇ, ਵਿਰੋਧ ਦਰਜ ਕਰਵਾਉਣ ਦੇ ਤਰੀਕੇ ਨੇ। ਇਸੇ ਤਰ੍ਹਾਂ ਇਹ ਸਾਡਾ ਮਨੂ ਸਮ੍ਰਿਤੀ ਦੇ ਵਿਰੁੱਧ ਵਿਦਰੋਹ ਕਰਨ ਦਾ ਇੱਕ, ਵਿਰੋਧ ਦਰਜ ਕਰਾਉਣ ਦਾ ਇੱਕ ਤਰੀਕਾ ਹੈ। ਉਹਨਾਂ ਅੱਗੇ ਐਲਾਨ ਕੀਤਾ ਕਿ ਜੇ ਇਸ ਤਰ੍ਹਾਂ ਕਰਨ ਨਾਲ ਵੀ ਉਹਨਾਂ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੁੰਦਾ, ਇਹ ਵਿਵਸਥਾ ਨਹੀਂ ਖਤਮ ਹੁੰਦੀ, ਤਾਂ ਸਾਨੂੰ ਮਜਬੂਰਨ ਹਿੰਦੂ ਧਰਮ ਛੱਡਣਾ ਪਏਗਾ। ਤੇ ਆਪਾਂ ਜਾਣਦੇ ਹਾਂ ਕਿ ਬਾਅਦ ਦੇ ਵਿੱਚ ਉਹਨਾਂ ਨੇ ਅਜਿਹਾ ਹੀ ਕਰਦੇ ਹੋਏ ਬੁੱਧ ਧਰਮ ਨੂੰ ਅਪਣਾ ਲਿਆ ਸੀ ਤੇ ਉਹਨਾਂ ਦੇ ਨਾਲ ਹਜ਼ਾਰਾਂ ਹੋਰ ਲੋਕਾਂ ਨੇ ਵੀ ਬੁੱਧ ਧਰਮ ਨੂੰ ਗ੍ਰਹਿਣ ਕਰ ਲਿਆ ਸੀ। ਜਦੋਂ ਇਹ ਮਨੁਸਮ੍ਰਿਤੀ ਨੂੰ ਸਾੜਿਆ ਗਿਆ, ਉਸ ਸਮੇਂ ਉਹਨਾਂ ਦੀ ਅਗਵਾਈ ਦੇ ਵਿੱਚ ਹਾਜ਼ਰ ਲੋਕਾਂ ਨੇ ਕਈ ਕਸਮਾਂ ਵੀ ਖਾਧੀਆਂ। ਉਹਨਾਂ ਨੂੰ ਕੁਝ ਕਸਮਾਂ ਖਵਾਈਆਂ ਗਈਆਂ। ਉਹਨਾਂ ਵਿੱਚੋਂ ਪਹਿਲੀ ਸੀ ਕਿ ਮੈਂ ਜਨਮ ਆਧਾਰਿਤ ਜਾਤ ਵਿਵਸਥਾ ਵਿੱਚ ਵਿਸ਼ਵਾਸ ਨਹੀਂ ਰੱਖਾਂਗਾ। ਦੂਜੀ, ਮੈਂ ਜਾਤੀ ਭੇਦਭਾਵ ਵਿੱਚ ਵਿਸ਼ਵਾਸ ਨਹੀਂ ਰੱਖਾਂਗਾ। ਤੀਜੀ, ਮੇਰਾ ਵਿਸ਼ਵਾਸ ਹੈ ਕਿ ਜਾਤੀ ਭੇਦਭਾਵ ਹਿੰਦੂ ਧਰਮ ਤੇ ਕਲੰਕ ਹੈ, ਇਸ ਲਈ ਮੈਂ ਇਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ। ਚੌਥਾ, ਇਹ ਮੰਨ ਕੇ ਕਿ ਕੋਈ ਵੀ ਉੱਚਾ ਜਾਂ ਨੀਵਾਂ ਨਹੀਂ ਹੈ, ਮੈਂ ਘੱਟੋ ਘੱਟ ਹਿੰਦੂਆਂ ਦੇ ਆਪਸ ਵਿੱਚ ਖਾਣ ਪੀਣ ਦੇ ਕਿਸੇ ਬੰਦਿਸ਼ ਨੂੰ ਨਹੀਂ ਮੰਨਾਂਗਾ। ਪੰਜਵੀਂ, ਮੇਰਾ ਵਿਸ਼ਵਾਸ ਹੈ ਕਿ ਦਲਿਤਾਂ ਦਾ ਵੀ ਮੰਦਰਾਂ, ਤਲਾਬਾਂ ਤੇ ਦੂਸਰੀਆਂ ਸੁਵਿਧਾਵਾਂ ਤੇ ਬਰਾਬਰ ਦਾ ਅਧਿਕਾਰ ਹੈ। ਦੋਸਤੋ, ਡਾ. ਅੰਬੇਡਕਰ ਦੇ ਇਸ ਯਤਨ ਨਾਲ ਬੇਸ਼ੱਕ ਜਾਤੀ ਵਿਵਸਥਾ ਤਾਂ ਖਤਮ ਨਹੀਂ ਹੋ ਸਕੀ, ਪਰ ਇਸ ਨਾਲ ਇਹ ਜ਼ਰੂਰ ਹੋਇਆ ਕਿ ਇਸ ਨਾਲ ਕਥਿਤ ਨੀਵੇਂ ਸਮਝੇ ਜਾਂਦੇ ਸ਼ੂਦਰਾਂ ਦੇ ਵਿੱਚ ਜਾਗਰੂਕਤਾ ਤੇ ਆਤਮ ਵਿਸ਼ਵਾਸ ਜਾਗਿਆ ਤੇ ਉਹ ਇਸ ਅਣਮਨੁੱਖੀ ਵਿਵਸਥਾ ਦੇ ਵਿਰੁੱਧ ਲੜਨ ਦੇ ਲਈ ਪਹਿਲੀ ਵਾਰੀ ਤਿਆਰ ਹੋਏ।